ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖੜ੍ਹੇ ਹਾਂ ਪੰਜਾਬ ਦੇ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਦੀ ਕਬਰ ਦੇ ਉੱਤੇ। ਸੋ ਇੱਥੇ ਪਹੁੰਚ ਕੇ ਮਨ ਕੁਦਰਤੀ ਬਹੁਤ ਭਾਵੁਕ ਹੁੰਦਾ ਹੈ ਕਿ 1.5 ਲੱਖ ਮੁਰੱਬਾ ਮੀਲ ਉੱਤੇ ਕਦੀ ਰਾਜ ਕਰਨ ਵਾਲੇ ਪੰਜਾਬੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ, ਜਿਹੜਾ ਇਸ ਵਕਤ ਇਸ ਕਬਰਸਤਾਨ ਦੇ ਵਿੱਚ ਬਿਲਕੁਲ ਸੁੰਨਸਾਨ ਜਗ੍ਹਾ ਉੱਤੇ ਉਹਦੀ ਜਗ੍ਹਾ ਬਣੀ ਆ। ਤੇ ਇੱਥੇ ਪਹੁੰਚ ਕੇ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਅਸੀਂ ਕੀ ਸਾਂ ਤੇ ਕੀ ਬਣ ਗਏ, ਸਾਡੀਆਂ ਕਿੱਥੇ ਗਲਤੀਆਂ ਹੋਈਆਂ, ਸਾਡੇ ਕਿੱਥੇ ਗੱਦਾਰ ਬੰਦਿਆਂ ਨੇ ਗੱਦਾਰੀਆਂ ਕੀਤੀਆਂ। ਜਦੋਂ ਇੱਥੇ ਪਹੁੰਚਦੇ ਹਾਂ ਤੇ ਸਾਰਾ ਇਤਿਹਾਸ ਇੱਕ ਫਿਲਮ ਦੇ ਵਾਂਗੂੰ ਸਾਡੀਆਂ ਅੱਖਾਂ ਦੇ ਸਾਹਮਣੇ ਚੱਲਦਾ ਏ। ਇਹ ਉਹ ਜਗ੍ਹਾ ਏ ਜਿਸ ਜਗ੍ਹਾ ਉੱਤੇ ਖਲੋ ਕੇ ਸਾਨੂੰ ਇਹ ਗੱਲ ਦਾ ਮਹਿਸੂਸ ਹੋਇਆ, ਇਸ ਗੱਲ ਦਾ ਪਤਾ ਲੱਗਾ ਕਿ ਕੁਦਰਤ ਬਹੁਤ ਮਹਾਨ ਆ ਤੇ ਕੁਦਰਤ ਬਹੁਤ ਕੁਝ ਕਰ ਸਕਦੀ ਆ। ਸ਼ੇਰੇ ਪੰਜਾਬ ਦਾ ਪੁੱਤ ਹੋਵੇ, ਅੱਜ ਲਾਵਾਰਸ ਕਬਰਾਂ ਦੇ ਵਿੱਚ ਲੇਟਿਆ ਹੋਵੇ। ਸੋ ਚਾਹੀਦਾ ਹੈ ਸਾਡੇ ਪੂਰੇ ਵਿਸ਼ਵ ਭਰ ਵਿੱਚ ਵਸਣ ਵਾਲੇ ਸਿੱਖ ਸਰਦਾਰਾਂ ਨੂੰ ਇੱਕ ਮੁਹਿੰਮ ਚਲਾ ਕੇ ਇੱਕ ਹੰਭਲਾ ਮਾਰਨਾ ਚਾਹੀਦਾ ਕਿ ਇਸ ਕਬਰ ਦੇ ਵਿੱਚੋਂ ਸ਼ੇਰੇ ਪੰਜਾਬ ਦੇ ਪੁੱਤ ਮਹਾਰਾਜਾ ਦਲੀਪ ਸਿੰਘ ਦੀਆਂ ਅਸਥੀਆਂ ਪੰਜਾਬ ਪਹੁੰਚਾਈਆਂ ਜਾ ਸਕਣ, ਤਾਂ ਜੋ ਉੱਥੇ ਕੋਈ ਉਹਦੀ ਯਾਦਗਾਰ ਬਣ ਸਕੇ, ਕੋਈ ਉਹਦਾ ਸਾਰੇ ਸਿੱਖ ਸਮਾਜ ਨੂੰ, ਸਿੱਖ ਜਗਤ ਨੂੰ ਪਤਾ ਲੱਗ ਸਕੇ। ਇਹਦੇ ਵਾਸਤੇ ਕੋਈ ਉਪਰਾਲਾ ਜ਼ਰੂਰ ਸਾਡੀਆਂ ਜਥੇਬੰਦੀਆਂ ਨੂੰ ਜਾਂ ਵੱਡੀਆਂ ਸੰਸਥਾਵਾਂ ਨੂੰ ਮਿਲ ਕੇ ਕਰਨਾ ਚਾਹੀਦਾ। ਕੋਈ ਵੱਡਾ ਕੰਮ ਨਹੀਂ ਆ, ਮਿਲ ਕੇ ਗੱਲ ਕੀਤੀ ਜਾਵੇ ਤੇ ਕੁਝ ਵੀ ਹੋ ਸਕਦਾ ਹੈ। ਜਿੱਦਾਂ ਮਰਜ਼ੀ ਤੁਸੀਂ ਆਓ, ਪਰ ਜਦੋਂ ਇਸ ਸਥਾਨ ਤੇ ਪਹੁੰਚੋਗੇ, ਇੱਕ ਵਾਰ ਤੁਹਾਡਾ ਜਿਹੜਾ ਮਾਹੌਲ ਆ, ਤੁਹਾਡਾ ਮਨ ਆ, ਜ਼ਰੂਰ ਗਮਗੀਨ ਹੁੰਦਾ ਏ। ਇਉਂ ਜਾਪਦਾ ਕਿ ਜਿਵੇਂ ਅਸੀਂ ਤਖਤ ਤੋਂ ਡਿੱਗ ਕੇ ਥੱਲੇ ਆ ਜਾਈਏ, ਤੇ ਇਹ ਚੀਜ਼ ਸਾਨੂੰ ਇਸ ਥਾਂ ਦੇ ਉੱਤੇ ਖਲੋ ਕੇ ਮਹਿਸੂਸ ਹੁੰਦੀ ਆ ਕਿ ਕਦੀ ਕੋਹੇ ਨੂਰ ਹੀਰਾ ਸ਼ੇਰੇ ਪੰਜਾਬ ਦੇ ਡੌਲੇ ਤੇ ਬੱਝਾ ਹੁੰਦਾ ਸੀ, ਤੇ ਅੱਜ ਉਸ ਸ਼ੇਰੇ ਪੰਜਾਬ ਦਾ ਪੁੱਤ ਮਹਾਰਾਜਾ ਦਲੀਪ ਸਿੰਘ ਇਹਨਾਂ ਕਬਰਸਤਾਨਾਂ ਦੇ ਵਿੱਚ ਲਾਵਾਰਸ ਆਪਣੇ ਵਾਰਸਾਂ ਨੂੰ ਉਡੀਕਦਾ ਕਿ ਕੋਈ ਆਵੇ ਤੇ ਇੱਕ ਅੱਧਾ ਫੁੱਲ ਮੇਰੀ ਕਬਰ ਦੇ ਉੱਤੇ ਰੱਖ ਜਾਵੇ, ਕੋਈ ਫੋਟੋ ਖਿਚਾ ਜਾਵੇ, ਕੋਈ ਸੈਲਫੀ ਲੈ ਜਾਵੇ। ਪਰ ਇੱਥੋਂ ਇਹ ਕਹਾਣੀ ਖਤਮ ਨਹੀਂ ਹੋ ਜਾਂਦੀ। ਸੋ ਗੁਰੂ ਕਿਰਪਾ ਕਰੇ, ਪੰਜਾਬੀਆਂ ਦਾ ਰਾਜ ਭਾਗ ਜਿਹੜਾ ਦੁਨੀਆ ਉੱਤੇ ਸਭ ਤੋਂ ਪ੍ਰਸਿੱਧ ਤੇ ਮੰਨਿਆ ਪਰਮੰਨਿਆ ਰਿਹਾ ਹੈ, ਉਹ ਕਿਰਪਾ ਕਰਕੇ ਰਾਜ ਭਾਗ ਗੁਰੂ ਕਿਰਪਾ ਕਰਕੇ ਸਾਡੀ ਝੋਲੀ 'ਚ ਪਵੇ। ਢਾਡੀ ਸਿੰਘ ਦੋ ਸ਼ਬਦ ਤੁਹਾਡੇ ਚਰਨਾਂ 'ਚ ਭੇਟ ਕਰਨਗੇ।
ਕਬਰ ਮਾਂ ਦੀ
ਚਿਖਾ ਨੂੰ ਅੱਗ ਲਾ ਕੇ, ਰੋਇਆ ਅੱਖੀਆਂ ਚੋਂ ਨੀਰ ਵਹਾ ਕੇ, ਮਿਲਾਂ ਮੈਂ ਕੀਹਨੂੰ ਬਾਹਾਂ ਤਾਣ ਕੇ, ਮਿਲਾਂ ਮੈਂ ਕੀਹਨੂੰ ਬਾਹਾਂ ਤਾਣ ਕੇ।